ਦੇਖੋ, ਹਾਈ ਕਮਾਂਡ ਦਾ ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸ਼੍ਰੀ ਅਸ਼ਵਨੀ ਸ਼ਰਮਾ ਜੀ ਨੂੰ ਫਿਰ ਕਾਰਜਕਾਰਨੀ ਪ੍ਰਧਾਨ ਬਣਾਇਆ। ਅਸ਼ਵਨੀ ਸ਼ਰਮਾ ਜੀ, ਮੈਂ ਪੂਰਾ ਵਿਸ਼ਵਾਸ ਨਾਲ ਕਹਿ ਸਕਦਾ ਕਿਉਂਕਿ ਇਹ ਪੰਜਾਬ ਦੇ ਹਰ ਇੱਕ ਕਾਰਜਕਰਤਾ ਨੂੰ ਜਾਣਦੇ ਨੇ, ਬਾਈ ਨੇਮ ਜਾਣਦੇ ਨੇ ਔਰ ਕਾਰਜਕਰਤਾ ਦੀ ਉਹ ਨਬਜ਼ ਪਛਾਣਦੇ ਨੇ। ਮੈਂ ਸਮਝਦਾ ਅਗਲੇ ਆਉਣ ਵਾਲੇ 2027 ਜਿਹੜੇ ਚੁਣਾਵ ਹੈ, ਉਹਨਾਂ ਦੀ ਅਧਿਅਕਸ਼ਤਾ 'ਚ ਲੜੇ ਜਾਣਗੇ ਔਰ ਉਹਨਾਂ ਦੇ ਅਧਿਅਕਸ਼ਤਾ ਵਿੱਚ ਆਪਾਂ ਅਗਲੀ ਵਾਰ।
ਸਭ ਤੋਂ ਪਹਿਲਾਂ ਤਾਂ ਪਾਰਟੀ ਹਾਈਕਮਾਂਡ ਦਾ ਧੰਨਵਾਦ, ਜਿਨ੍ਹਾਂ ਨੇ ਇੱਕ ਬਹੁਤ ਹੀ ਸੂਝਵਾਨ ਤੇ ਸੀਨੀਅਰ ਲੀਡਰ ਸ਼੍ਰੀਮਾਨ ਅਸ਼ਵਨੀ ਸ਼ਰਮਾ ਜੀ ਨੂੰ ਕਾਰਜਕਾਰੀ ਅਧਿਅਕਸ਼ ਲਾਇਆ। ਪਾਰਟੀ ਹਾਈਕਮਾਂਡ ਦਾ ਧੰਨਵਾਦ ਕਰਦੇ ਹਾਂ। ਸਾਨੂੰ ਪੂਰੀ ਆਸ ਅਤੇ ਵਿਸ਼ਵਾਸ ਹੈ ਕਿ ਅਸ਼ਵਨੀ ਸ਼ਰਮਾ ਜੀ ਦੀ ਰਹਿਨੁਮਾਈ ਦੇ ਵਿੱਚ 2027 'ਚ ਮੁੜ ਭਾਜਪਾ ਸਰਕਾਰ ਬਣਾਏਗੀ, ਕਿਉਂਕਿ ਉਹਨਾਂ ਦੀ ਰਹਿਨੁਮਾਈ 'ਚ ਹੀ ਅਸੀਂ 2012 'ਚ ਸਰਕਾਰ ਦੁਬਾਰਾ ਰਿਪੀਟ ਕੀਤੀ ਸੀ। ਸੋ ਇੱਕ ਸੰਗਠਨਕਰਤਾ ਨੇ, ਬੜੇ ਹੀ ਲਗਨ ਨਾਲ ਕੰਮ ਕਰਦੇ ਨੇ, ਪੂਰੇ ਪੰਜਾਬ 'ਚ ਪ੍ਰਵਾਸ ਕਰਦੇ ਨੇ। ਸੋ ਉਮੀਦ ਹੈ ਇਸੇ ਤਰ੍ਹਾਂ ਹੀ ਫਿਰ ਪੂਰੇ ਪੰਜਾਬ 'ਚ ਪ੍ਰਵਾਸ ਕਰਨਗੇ ਤੇ ਪਾਰਟੀ ਨੂੰ ਹਰ ਘਰ ਤੱਕ ਪਹੁੰਚਾਉਣਗੇ ਤੇ ਅਸੀਂ ਉਹਨਾਂ ਦਾ ਸਾਥ ਦੇਵਾਂਗੇ ਪਾਰਟੀ ਨੂੰ।
ਦੇਖੋ, ਕਾਰਜਕਾਰੀ ਪ੍ਰਧਾਨ ਸਾਡੇ ਰਾਸ਼ਟਰੀ ਨੇਤਵ ਨੇ ਉਹਨਾਂ ਨੂੰ ਬਣਾਇਆ ਵਾ। ਪਹਿਲੇ ਤਾਂ ਉਹਨਾਂ ਨੂੰ ਮੈਂ ਬਹੁਤ ਬਹੁਤ ਸ਼ੁਭਕਾਮਨਾਏਂ ਦਿੰਦਾ। ਕਾਫੀ ਦੇਰ ਤੋਂ ਇਹ ਨੇਤਵ ਜਿਹੜਾ ਇੱਕ ਤਰ੍ਹਾਂ ਦਾ ਖਾਲੀ ਜਿਹਾ ਚੱਲ ਰਿਹਾ ਸੀ ਔਰ ਮੈਂ ਸਮਝਦਾ ਵਾਂ ਕਿ ਜਦੋਂ ਜੋ ਫੈਸਲੇ ਉੱਪਰ ਲਿੱਤੇ ਜਾਂਦੇ ਆ, ਉਹ ਕੁਛ ਪਾਰਟੀ ਦੇ ਚੰਗੇ ਹੁੰਦੇ ਆ, ਉਹ ਸੋਚ ਸਮਝ ਕੇ ਲਿੱਤੇ ਜਾਂਦੇ ਆ। ਔਰ ਮੈਂ ਸਮਝਦਾ ਕਿ ਇਹ ਇੱਕ ਜਿਹੜੇ ਸਾਡੇ ਪੁਰਾਣੇ ਸੰਗਠਨ ਦੇ ਲੋਕ ਆ, ਉਹਨਾਂ ਨੂੰ ਸਮਝਦੇ ਹੋਏ, ਉਹਨਾਂ ਦੀ ਪੁਕਾਰ ਨੂੰ ਸਮਝਦੇ ਹੋਏ ਇਹ ਫੈਸਲਾ ਲਿੱਤਾ ਗਿਆ ਕਿ ਉਹਨਾਂ ਨੂੰ ਪ੍ਰਧਾਨ ਬਣਾਇਆ ਗਿਆ ਦੁਬਾਰਾ। ਸਾਡੇ ਪ੍ਰਧਾਨ ਜੀ ਹੁਣ ਇੱਥੇ ਆਏ ਆ ਔਰ ਮੈਂ ਸਮਝਦਾ ਅਸੀਂ ਸਾਰੇ ਕੰਧੇ ਨਾਲ ਕੰਧਾ ਲਾ ਕੇ ਉਹਨਾਂ ਨਾਲ ਚੱਲਾਂਗੇ ਔਰ ਆਪਣੇ ਪੰਜਾਬ ਨੂੰ ਬਚਾਉਣ ਦਾ ਜਿਹੜਾ ਇੱਕ ਸਾਡਾ ਇੱਕ ਮੋਰਚਾ ਵਾ, ਜਿਹੜਾ ਨਸ਼ਾ ਮੁਕਤ ਪੰਜਾਬ, ਇੱਕ ਗੱਲਾਂ ਤਾਂ ਕਰਦੇ ਆ, ਪਰ ਨਸ਼ਾ ਮੁਕਤ ਪੰਜਾਬ ਭਾਰਤ।
ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਕਿ ਸਾਡੇ ਵੱਡੇ ਭਾਈ ਸਾਹਿਬ ਸ਼੍ਰੀਮਾਨ ਅਸ਼ਵਨੀ ਸ਼ਰਮਾ ਜੀ ਦਾ ਪੁਰਾਣਾ ਰਾਜਨੀਤਿਕ ਐਕਸਪੀਰੀਅੰਸ ਦੇਖਦੇ ਹੋਏ ਉਹਨਾਂ ਨੂੰ ਪੰਜਾਬ ਦਾ ਕਾਰਜਕਾਰਨੀ ਪ੍ਰਧਾਨ ਚੁਣਿਆ। ਸੋ ਮੇਰੇ ਵੱਲੋਂ ਸਾਡੇ ਵੱਡੇ ਭਾਈ ਸਾਹਿਬ ਸ਼੍ਰੀ ਅਸ਼ਵਨੀ ਸ਼ਰਮਾ ਜੀ ਨੂੰ ਬਹੁਤ ਬਹੁਤ ਵਧਾਈਆਂ ਤੇ ਬਹੁਤ ਬਹੁਤ ਸ਼ੁਭਕਾਮਨਾਵਾਂ ਨੇ। ਮੈਂ ਉਮੀਦ ਕਰਦੀ ਹਾਂ ਜਿਹੜਾ ਅਸ਼ਵਨੀ ਸ਼ਰਮਾ ਜੀ ਕੋਲ ਪੁਰਾਣਾ ਐਕਸਪੀਰੀਅੰਸ ਹੈ ਰਾਜਨੀਤਿਕ, ਉਸ ਨੂੰ ਇਸਤੇਮਾਲ ਕਰਕੇ ਆਪਣੇ 2027 ਦੇ ਵਿੱਚ ਡਬਲ ਇੰਜਨ ਸਰਕਾਰ ਬਣਾਉਣ ਦੇ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਉਣਗੇ।